ਜੈ ਆਯੁਰਵੇਦ, ਜੈ ਸ੍ਰੀ ਧਨੰਤਰੀ। ਮੇਰੇ ਵੱਲੋਂ ਸਾਰੇ ਹੀ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਗੱਲ ਕਰਦੇ ਹਾਂ shilajit ਦਾ ਸੇਵਨ ਕਰਨ ਦੀ ਵਿਧੀ ਇਸ ਬਾਰੇ। shilajit ਦਾ ਸੇਵਨ ਕਰਨ ਤੋਂ ਪਹਿਲਾਂ ਵਮਨ, ਵਿਰੇਚਨ ਆਦਿ ਕਰਮਾਂ ਦੁਆਰਾ ਜਦੋਂ ਸਰੀਰ ਦੀ ਸ਼ੁੱਧੀਕਰਨ ਕਰ ਲਈ ਜਾਵੇ ਤਾਂ ਇਸ ਤੋਂ ਬਾਅਦ ਜੇ shilajit ਦਾ ਸੇਵਨ ਕੀਤਾ ਜਾਵੇ ਤਾਂ ਇਸ ਦਾ ਲਾਭ ਕਈ ਗੁਣਾ ਵੱਧ ਮਿਲਦਾ ਹੈ। shilajit ਨੂੰ ਸਵੇਰੇ ਸੂਰਜ ਨਿਕਲਣ ਤੋਂ ਬਾਅਦ ਸਾਰ ਵਰਗ ਦੀਆਂ ਦਵਾਈਆਂ ਦੇ ਨਾਲ ਪੀਸ ਕੇ ਜਾਂ ਸ਼ਹਿਦ ਜਾਂ ਦੁੱਧ ਵਿੱਚ ਮਿਲਾ ਕੇ ਸੇਵਨ ਕਰਨਾ ਚਾਹੀਦਾ ਹੈ। shilajit ਅਤੇ ਭਲਾਵੇ ਦਾ ਸੇਵਨ ਕਰਨ ਵਾਲੇ ਵਿਅਕਤੀ ਲਈ ਇੱਕੋ ਜਿਹੇ ਪੱਥ ਪਰਹੇਜ਼ ਹੁੰਦੇ ਹਨ। ਸਵੇਰੇ ਖਾਧਾ ਹੋਇਆ shilajit ਜਦੋਂ ਪਚ ਜਾਵੇ, ਉਸ ਤੋਂ ਬਾਅਦ ਜੰਗਲੀ ਜਾਨਵਰਾਂ ਦਾ ਮਾਸ, ਰਸ, ਸ਼ੋਰਬਾ ਖਾਣਾ ਚਾਹੀਦਾ ਹੈ। ਇਸ ਦੇ ਨਾਲ ਚੌਲ ਖਾਏ ਜਾਣ ਜਾਂ ਜੌਂ ਦੀ ਰੋਟੀ ਜਾਂ ਜੌਂ ਤੋਂ ਬਣੀ ਹੋਈ ਕੋਈ ਵੀ ਚੀਜ਼ ਖਾਣੀ ਚਾਹੀਦੀ ਹੈ। shilajit ਦੀ ਮਾਤਰਾ ਇੱਕ ਤੋਂ ਦੋ ਮਾਸੇ ਤੱਕ ਹੈ। ਇੱਕ ਜਾਂ ਦੋ ਮਾਸੇ shilajit ਨੂੰ ਮਿਸਰੀ ਮਿਲੇ ਦੁੱਧ ਨਾਲ ਸੇਵਨ ਕਰਨ ਨਾਲ ਪ੍ਰਮੇਹ ਦੇ ਕਈ ਪ੍ਰਕਾਰ ਦੇ ਰੋਗ ਨਸ਼ਟ ਹੋ ਜਾਂਦੇ ਹਨ। ਸ਼ੁੱਧ shilajit, ਬੰਗ ਭਸਮ, ਰਾਗੇ ਦੀ ਭਸਮ ਬੰਗ ਭਸਮ ਕਿਹਾ ਜਾਂਦਾ ਹੈ, ਜੋ ਪ੍ਰਮੇਹ ਨਾਸ਼ਕ ਹੈ। ਛੋਟੀ ਇਲਾਇਚੀ ਦੇ ਦਾਣੇ ਅਤੇ ਬੰਚ ਲੋਚਨ, ਇਹ ਸਭ ਸਮ ਮਾਤਰਾ ਵਿੱਚ ਲੈ ਕੇ ਸ਼ਹਿਦ ਨਾਲ ਖਰਲ ਕਰਕੇ ਇੱਕ ਇੱਕ ਰੱਤੀ ਜਾਂ ਦੋ ਦੋ ਰੱਤੀ ਦੀਆਂ ਗੋਲੀਆਂ ਬਣਾ ਲਵੋ। ਛੋਟੀ ਇਲਾਇਚੀ ਅਤੇ ਬੰਚ ਲੋਸਨ ਨੂੰ ਬਰੀਕ ਪੀਸ ਕੇ shilajit ਵਿੱਚ ਮਿਲਾਈ ਜਾਵੇ। ਸਵੇਰੇ ਸ਼ਾਮ ਆਪਣੇ ਬਲ ਅਨੁਸਾਰ ਇੱਕ ਜਾਂ ਦੋ ਗੋਲੀ ਖਾ ਕੇ ਉੱਪਰੋਂ ਗਾਂ ਜਾਂ ਦੁੱਧ ਦਾ ਪੀਣ ਨਾਲ ਪ੍ਰਮੇਹ, ਬਹੁਮੂਤਰ, ਧਾਤੂ ਸੰਬੰਧੀ ਹੋਰ ਵਿਕਾਰ ਨਿਸ਼ਚਿਤ ਹੀ ਠੀਕ ਹੋ ਜਾਂਦੇ ਹਨ। ਸੇਮਲ ਦੀ ਸਾਲ ਰਸ, ਸ਼ਹਿਦ ਅਤੇ ਹਲਦੀ ਚੂਰਨ ਨਾਲ ਸੇਵਨ ਕਰਨ ਨਾਲ ਕਈ ਪ੍ਰਕਾਰ ਦੇ ਪ੍ਰਮੇਹ ਵਿੱਚ ਲਾਭ ਹੁੰਦਾ ਹੈ। ਜਾਂ ਦੋ ਰੱਤੀ ਬੰਗ ਭਸਮ ਨੂੰ ਛੇ ਮਾਸੇ ਸ਼ਹਿਦ ਵਿੱਚ ਮਿਲਾ ਕੇ ਚੱਟੋ ਅਤੇ ਉੱਪਰੋਂ ਸੇਮਲ ਦੀ ਸਾਲ ਦਾ ਸਭ ਰਸ ਸ਼ਹਿਦ ਇੱਕ ਇੱਕ ਤੋਲਾ ਅਤੇ ਹਲਦੀ ਮਿਲਾ ਕੇ ਸੇਵਨ ਕਰਨ ਨਾਲ ਪ੍ਰਮੇਹ ਨਸ਼ਟ ਹੋ ਜਾਂਦਾ ਹੈ। ਹਰੜ ਦੇ ਪੀਸੇ ਸਾਣੇ ਹੋਏ ਚੂਰਨ ਵਿੱਚ ਸ਼ਹਿਦ ਮਿਲਾ ਕੇ ਖਾਣ ਨਾਲ ਪ੍ਰਮੇਹ ਰੋਗ ਠੀਕ ਹੋ ਜਾਂਦਾ ਹੈ। ਸਵੇਰੇ ਨਿੱਤ ਨਿੱਤ ਮੂਲ ਚੂਰਨ ਯੋਗ ਅਨੁਪਾਨ ਨਾਲ ਅਤੇ ਰਾਤ ਨੂੰ ਹਰੜ ਦਾ ਚੂਰਨ ਸੇਵਨ ਕਰਨ ਨਾਲ ਪ੍ਰਮੇਹ ਪੂਰੀ ਤਰ੍ਹਾਂ ਦੂਰ ਹੋ ਜਾਂਦਾ ਹੈ। ਆਪਣੇ ਬਲ ਅਨੁਸਾਰ ਦੋ ਤੋਂ ਚਾਰ ਤੋਲਾ ਤਿਲ ਰੋਜ਼ ਸਵੇਰੇ ਖਾਣ ਨਾਲ ਪ੍ਰਮੇਹ ਅਤੇ ਬਹੁਮੂਤਰ ਨਸ਼ਟ ਹੋ ਜਾਂਦੇ ਹਨ। ਬਹੁਮੂਤਰ ਵਿੱਚ ਤਿਲਾਂ ਦਾ ਸੇਵਨ ਨਿਸ਼ਚਿਤ ਹੀ ਲਾਭਕਾਰੀ ਹੈ। ਤਿਲ ਅਤੇ ਗੁੜ ਮਿਲਾ ਕੇ ਕੁੱਟੋ ਅਤੇ ਤਿਲਕੁਟਾ ਖਾਣ ਨਾਲ ਬਹੁਮੂਤਰ ਵਿੱਚ ਲਾਭ ਹੁੰਦਾ ਹੈ। ਛੋਟੀ ਦੁੱਧੀ ਨੂੰ ਛਾਂ ਵਿੱਚ ਸੁਕਾ ਕੇ ਉਸ ਦੇ ਬਰਾਬਰ ਭਾਰ ਦੀ ਮਿਸਰੀ ਜਾਂ ਸ਼ੱਕਰ ਮਿਲਾਓ। ਇਸ ਵਿੱਚ ਇੱਕ ਤੋਲਾ ਤੋਲਾ ਖਾ ਕੇ ਢਾਈ ਸੌ ਗ੍ਰਾਮ ਗਾਂ ਦਾ ਦੁੱਧ ਪੀਣ ਨਾਲ ਪ੍ਰਮੇਹ ਨਿਸ਼ਚਿਤ ਤੌਰ ਤੇ ਨਸ਼ਟ ਹੁੰਦਾ ਹੈ। ਸ਼ੀਸ਼ਮ ਦੇ ਪੱਤੇ ਦੋ ਤੋਲਾ, ਕਾਲੀ ਮਿਰਚ ਦੋ ਮਾਸੇ, ਦੋਹਾਂ ਨੂੰ ਢਾਈ ਸੌ ਗ੍ਰਾਮ ਪਾਣੀ ਵਿੱਚ ਪੀਸ ਕੇ ਸਾਣ ਕੇ ਪੀਣ ਨਾਲ ਪ੍ਰਮੇਹ, ਸੁਜਾਕ ਅਤੇ ਸਰੀਰ ਦੀ ਗਰਮੀ ਸ਼ਾਂਤ ਹੋ ਜਾਂਦੀ ਹੈ। ਖਟਾਈ ਅਤੇ ਮਿਠਾਸ ਦਾ ਪਰਹੇਜ਼ ਬਹੁਤ ਜ਼ਰੂਰੀ ਹੈ। ਚਿਟਮਿਟੀ ਦੇ ਪੱਤਿਆਂ ਦਾ ਇੱਕ ਜਾਂ ਦੋ ਤੋਲਾ ਰਸ ਗਾਂ ਦੇ ਢਾਈ ਸੌ ਗ੍ਰਾਮ ਦੁੱਧ ਨਾਲ ਪੀਣ ਨਾਲ ਪ੍ਰਮੇਹ ਨਸ਼ਟ ਹੋ ਜਾਂਦਾ ਹੈ। ਸਫੇਦ ਚਰਮਿਟੀ ਦੇ ਰਸ ਵਿੱਚ ਸਫੇਦ ਜੀਰਾ ਮਿਲਾ ਕੇ ਪੀਣ ਨਾਲ ਮੂਤਰਕ੍ਰਿਸ਼ ਰੋਗ ਦੂਰ ਹੋ ਜਾਂਦਾ ਹੈ। ਚਰਮਿਟੀ ਦੀ ਜੜ ਦੁੱਧ ਵਿੱਚ ਪਕਾ ਕੇ ਸ਼ੱਕਰ ਮਿਲਾ ਕੇ ਖਾਣ ਨਾਲ ਧਾਤੂ ਗਿਰਨਾ ਬੰਦ ਹੋ ਜਾਂਦਾ ਹੈ ਅਤੇ ਵੀਰਯ ਵੱਧਦਾ ਹੈ। ਇਸੇ ਤਰ੍ਹਾਂ ਤੁਹਾਡੇ ਦਿੱਤੇ ਸਾਰੇ ਨੁਸਖੇ, ਮਾਤਰਾਵਾਂ, ਧਾਤੂ ਭਸਮਾਂ, ਗੂਗਲ ਸ਼ੁੱਧੀ, ਅਬਰਕ ਭਸਮ, ਬੰਗ ਭਸਮ, ਲੋਹ ਭਸਮ, ਬਬੂਲ, ਪਲਾਸ, ਗਲੋਏ, ਗੋਖਰੂ, ਤ੍ਰਿਫਲਾ, ਨੀਮ, ਤਿਲ, ਕੇਲਾ, ਗੁੱਲਰ, ਢੱਕ, ਨਿਰਮਲੀ, ਤਾਲਮਖਾਨਾ, ਕਤੀਰਾ, ਇਸਬਗੋਲ ਆਦਿ ਸਾਰੇ ਇਹ ਰੋਗਾਂ ਵਿੱਚ ਬਹੁਤ ਹੀ ਗੁਣਕਾਰੀ ਹਨ। ਧੰਨਵਾਦ ਦੋਸਤੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਅਤੇ ਸ਼ੇਅਰ ਕਰਿਆ ਕਰੋ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।